ਮੈਂ ਤੁਹਾਨੂੰ ਗੱਲ ਸੁਣਾਉਣਾ, ਜਿਸ ਦਿਨ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਂ ਲਿਆ ਡਰੱਗ ਦੇ ਮਾਮਲੇ 'ਚ, ਅਸੀਂ ਬਠਿੰਡੇ ਹੀ ਸੀ ਉਦੋਂ, ਪੀਪਲਜ਼ ਪਾਰਟੀ ਪੰਜਾਬ ਵੱਲੋਂ ਸਾਡੀ ਰੈਲੀ ਸੀ, ਪੱਤਰਕਾਰ ਆ ਗਏ, ਮਨਪ੍ਰੀਤ ਜੀ ਵੀ, ਮੈਂ ਵੀ ਬੈਠਾ ਨਾਲ। ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ, ਕੀ ਕਹਿਣਾ ਚਾਹੋਗੇ? ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ ਦੀ ਕ੍ਰਾਂਤੀ ਆਈ ਹੈ ਨਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਸਕਾਟਲੈਂਡ ਦੇ ਵਿੱਚ ਜਦੋਂ ਰਾਜ ਪਲਟਾ ਹੋਇਆ ਨਾ, ਉਸ ਵੇਲੇ ਰਾਜੇ ਨੂੰ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ, ਕੁਛ ਉਹਦੇ ਬਾਰੇ ਕਹੋਗੇ? ਕਹਿੰਦਾ ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਤੋ ਗੁਰਦਿਸ਼ੇ ਮਹਿਫੂਜ਼। ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ, ਕੁਛ ਕਹਿਣਾ ਚਾਹੁੰਦੇ ਹੋ? ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯੁੱਧ ਲੱਗਿਆ ਨਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ, ਚਲੋ ਧੰਨਵਾਦ। ਉਹ ਚਲੇ ਗਏ ਭਰਾਵਾ, ਚਲੇ ਗਏ। ਤੇ ਅਸੀਂ ਵੀ ਉਦੋਂ ਬਾਅਦ ਇਹਨਾਂ ਦੇ ਪਿੰਡ ਚਲੇ ਗਏ ਬਾਦਲ, ਉਹ ਖੇਤਾਂ, ਉਹ ਪਰਲੇ ਪਾਸੇ ਘਰ ਹੈ ਬਾਹਰ ਜੇ ਜਾ ਕੇ, ਚਲੋ ਜੀ ਉੱਥੇ ਰਾਤ ਰਹਿ ਲਏ। ਅਗਲੇ ਦਿਨ ਨੂੰ ਫੇਰ ਇਹਨਾਂ ਪਿੰਡਾਂ 'ਚ ਆਉਣਾ ਸੀ। ਸਵੇਰੇ ਟਰੈਕ ਸੂਟ ਜਿਹਾ ਪਾਇਆ ਹੋਇਆ ਮਨਪ੍ਰੀਤ ਬਾਦਲ ਦੇ, ਬੈੱਡ ਤੇ ਸਾਰੇ ਅਖਬਾਰ ਐ ਖੰਡਾਈ ਬੈਠਾ। ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ। ਮੈਂ ਕਿਹਾ ਕੀ ਹੋ ਗਿਆ ਜੀ? ਦੇਖੋ ਕਹਿੰਦਾ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਜਿਹੜੀ ਸੀ ਆਪਣੀ, ਕਿਸੇ ਅਖਬਾਰ ਨੇ ਖਬਰ ਨਹੀਂ ਲਾਈ ਆਪਣੀ ਉਹਦੇ 'ਚ। ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਨਹੀਂ ਲੱਗਦੀਆਂ ਜੀ। ਆਹ ਤਾਂ ਉਹਨਾਂ ਦਾ ਹਾਲ ਸੀ ਵੀ ਜਿਹੜੀ ਗੱਲ ਪੁੱਛਦੇ ਆ ਉਹਦਾ ਜਵਾਬ ਦੇ ਦਿਓ ਯਾਰ ਤੁਸੀਂ, ਨਾ ਹੋਰ ਹੀ ਬੋਲੀ ਜਾਂਦੇ ਆ। ਲੋਕਾਂ ਦੀ ਬੋਲੀ ਬੋਲੋ, ਕਿਉਂ ਨਹੀਂ ਬੋਲਦੇ ਲੋਕਾਂ ਦੀ ਬੋਲੀ? ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਨਹੀਂ। ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ, ਦੂਨ, ਸਨਾਵਰ, ਆਪਾਂ ਹੈਗੇ ਆ ਸਰਕਾਰੀਆਂ ਨੂੰ। ਸਰਕਾਰੀ ਸਕੂਲ ਜਿਹੜੀ ਸਿੱਖਿਆ ਦਿੰਦੇ ਆ ਨਾ, ਉਹ ਪ੍ਰਾਈਵੇਟ ਨਹੀਂ ਦੇ ਸਕਦੇ। ਪੱਤਰਕਾਰ ਕਹਿੰਦੇ ਕਿਵੇਂ ਦੱਸੋ? ਮੈਂ ਉਹ ਸਰਕਾਰੀ ਸਕੂਲ ਨੂੰ ਅਸੀਂ ਤੁਰ ਪੈਂਦੇ ਹਾਂ ਘਰੋਂ ਝੋਲਾ ਲੈ ਕੇ। ਸਭ ਤੋਂ ਪਹਿਲਾ ਫੈਸਲਾ ਤਾਂ ਮੈਂ ਇਹੀ ਕਰਨਾ ਹੁੰਦਾ, ਫੈਸਲਾ ਲੈਣਾ ਸਿਖਾਉਂਦਾ ਸਰਕਾਰੀ ਸਕੂਲ। ਕਹਿੰਦੇ ਕੀ? ਮੈਂ ਸਭ ਤੋਂ ਪਹਿਲਾਂ ਫੈਸਲਾ ਤਾਂ ਇਹੀ ਕਰਨਾ ਹੁੰਦਾ ਕਿ ਘਰੋਂ ਤਾਂ ਚੱਲ ਨਿਕਲ ਗਏ, ਅੱਜ ਸਕੂਲ ਜਾਈਏ ਜਾਂ ਨਾ। ਸਰਕਾਰੀ 'ਚ ਤਾਂ ਇਹ ਫਾਇਦਾ ਹੈ ਵੀ ਜੇ ਨਹੀਂ ਜਾਣਾ, ਪ੍ਰਾਈਵੇਟ ਤਾਂ ਫੋਨ ਕਰ ਦਿੰਦੇ ਨੇ ਆਪਕਾ ਬੱਚਾ ਆਇਆ ਨਹੀਂ ਹੈ ਅਬ।
ਫਿਰ ਜਾ ਕੇ ਮੈਂ ਕਿਹਾ ਸਰਕਾਰੀ ਸਕੂਲ 'ਚ ਇਹ ਫੈਸਲਾ ਕਰਨਾ ਪੈਂਦਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਆ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ। ਫਿਰ ਮੈਂ ਕਿਹਾ ਸਰਕਾਰੀ ਸਕੂਲ ਥੋੜ੍ਹਾ ਜਿਹਾ ਰਾਜਨੀਤੀ ਵੀ ਸਿਖਾਉਂਦੇ ਆ। ਕਹਿੰਦੇ ਕਿਵੇਂ? ਮੈਂ ਕਿਹਾ ਫਿਰ ਇਹ ਫੈਸਲਾ ਕਰਨਾ ਇਕੱਲੇ ਹੀ ਭੱਜੀਏ ਜਾਂ ਪੰਜ ਸੱਤ ਨੂੰ ਨਾਲ ਲੈ ਲਈਏ, ਕਾਫਲਾ ਜਿਹਾ ਬਣ ਜੇ। ਫਿਰ ਮੈਂ ਕਿਹਾ ਇਹ ਫੈਸਲਾ ਕਰਨਾ ਪੈਂਦਾ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਕੁ ਨੇ, ਜੇ ਉਹ ਵੱਧ ਗਏ ਭੱਜਣਾ ਕਿੱਧਰ ਦੀ ਹੈ। ਮੈਂ ਕਿਹਾ ਇਹ ਕੀ ਕਿਤੇ ਪ੍ਰਾਈਵੇਟਾਂ ਚ ਆ ਜਾਊਗੀ ਸਿੱਖਿਆ ਇਹ ਕਿਤੇ?